ਹਰ 10 ਦਸੰਬਰ ਨੂੰ ਇੱਕ ਮੈਗਾ ਕੈਂਪ ਲਗਾਉਣ ਜਾ ਰਹੇ ਹਾਂ ਆਪਣੇ ਡਿਸੇਬਲਡ ਭੈਣ ਭਰਾਵਾਂ ਦੇ ਲਈ ਐਂਟੀ ਨਾਰਕੋਟਿਕਸ ਟਾਸਕ ਫੋਰਸ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ ਤੇ ਆਪਣੀ ਹੋਣਗੇ ਇਹਨਾਂ ਦੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9791002003 ਮੈਸੇਜ ਕਰੋ ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ ਔਰ ਮੈਂ ਤੁਹਾਡੇ ذریعے ਪੰਜਾਬ ਦੇ ਸਾਰੇ ਹੀ ਇਹਨਾਂ ਭੈਣ ਭਰਾਵਾਂ ਨੂੰ ਰਿਕੁਐਸਟ ਕਰਾਂਗੀ ਕਿ ਇਸ ਕੈਂਪ ਦਾ ਹਿੱਸਾ ਬਣੋ ਅਸੀਂ ਕੋਸ਼ਿਸ਼ ਕਰਾਂਗੇ ਕੇ ਜਿਹੜੇ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਕਿਸੇ ਵੀ ਰੋਜ਼ਗਾਰ ਦੇ ਲਈ ਫਿੱਟ ਆਉਂਦੇ ਨੇ ਉਹਨਾਂ ਨੂੰ ਅਸੀਂ ਰੋਜ਼ਗਾਰ ਦੇਣ ਦੀ ਇੱਕ ਕੋਸ਼ਿਸ਼ ਕਰਾਂਗੇ ਉਪਰਾਲਾ ਕਰਾਂਗੇ ਜੀ ਲੋਨਸ ਵੀ ਇਸ ਕੈਂਪ ਦੇ ਵਿੱਚ ਉਹਨਾਂ ਨੂੰ ਦੇਣ ਜਾ ਰਹੇ ਹਾਂ ਜਿਹੜੇ ਆਪਣੇ ਹੁਨਰ ਦੇ ਸਿਰ ਤੇ ਕੋਈ ਆਪਣੇ ਸਿਰ ਤੇ ਕੋਈ ਆਪਣਾ ਰੋਜ਼ਗਾਰ ਜਿਹੜਾ ਸ਼ੁਰੂ ਕਰਨਾ ਚਾਹੁੰਦੇ ਆ ਸਾਡੇ ਕੋਲ ਯੂ ਡੀ ਆਈ ਡੀ ਕਾਰਡ ਜਿਹਦੇ ਨਾਲ ਅਸੀਂ ਇਹਨਾਂ ਨੂੰ ਰਜਿਸਟਰ ਕਰਦੇ ਹਾਂ ਇੱਕ ਕਾਰਡ ਯੂ ਡੀ ਆਈ ਡੀ ਕਾਰਡ ਹੁੰਦਾ ਜਿਸ ਦੇ ਵਿੱਚ ਸਾਰੇ ਡਿਟੇਲ ਹੁੰਦੀ ਹੈਨਾਂ ਦੀ ਜਿਹਦੇ ਸਦਕਾ ਉਹ ਕੋਈ ਵੀ ਗਵਰਨਮੈਂਟ ਦਾ ਜਿਹੜੀਆਂ ਸਕੀਮਾਂ ਨੇ ਉਹਨਾਂ ਦਾ ਲਾਭ ਲੈ ਸਕਦੇ ਨੇ ਸੋ ਯੂ ਡੀ ਆਈ ਡੀ ਕਾਰਡਸ ਅਸੀਂ ਤਕਰੀਬਨ ਹਰ ਦਿਵਿਆਂਗ ਵਿਅਕਤੀ ਤੱਕ ਪਹੁੰਚਦਾ ਕੀਤਾ ਹੋਇਆ ਪਰ ਫਿਰ ਵੀ ਅਸੀਂ ਉੱਥੇ ਇਸ ਕੈਂਪ ਦਾ ਹਿੱਸਾ ਰੱਖਾਂਗੇ ਕਿ ਜੇਕਰ ਕਿਸੇ ਨੇ ਆਪਣਾ ਯੂਡੀਆਈਡ ਕਾਰਡ ਬਣਵਾਉਣਾ ਹੈ ਤਾਂ ਉਹ ਵੀ ਇਸ ਕੈਂਪ ਦੇ ਵਿੱਚ ਹਿੱਸਾ ਲੈਣ। ਕਾਹਦੇ ਪਹੁੰਚਾਰੇ। ਆਸ ਸਰਕਾਰ ਦੀਆਂ ਉਪਲਬਧੀਆਂ ਬਾਰੇ ਦੱਸਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜੋ মিডিਆ ਨਿਭਾ ਰਿਹਾ ਹੈ। ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਸਮਾਜਿਕ ਸੁਰੱਖਿਆ ਔਰਤ ਤੇ ਬਾਲ ਵਿਕਾਸ ਵਿਭਾਗ ਸਮਾਜ ਦੇ ਦੋ ਅਹਿਮ ਹਿੱਸਿਆਂ ਨਾਲ ਜੁੜੇ ਹੋਏ ਪ੍ਰੋਗਰਾਮ ਜੋ ਸ਼ੁਰੂ ਕਰਨ ਜਾ ਰਿਹਾ ਮੈਂ ਉਸ ਤੇ ਲਈ ਜਾਣਕਾਰੀ ਦੇਣਾ ਚਾਹਾਂਗੀ ਇਸ ਤੇ ਵਿੱਚ ਸਭ ਤੋਂ ਪਹਿਲਾਂ ਸਾਡੇ ਸਮਾਜ ਦਾ ਇੱਕ ਨਿਕਖੜਵਾ ਅੰਗ ਜਿਹਦੇ ਵਿੱਚ ਸਾਡੇ ਡਿਸੇਬਲ ਭੈਣ ਭਰਾ ਰਹੇ ਨੇ 3 ਦਸੰਬਰ ਨੂੰ ਅਸੀਂ ਇੰਟਰਨੈਸ਼ਨਲ ਡਿਸੇਬਿਲਟੀ ਡੇ ਮਨਾਉਣ ਜਾ ਰਹੇ ਹਾਂ ਵੈਸੇ ਤਾਂ ਸਰਕਾਰ ਸਦਾ ਹੀ ਉਪਰਾਲੇ ਕਰਦੀ ਹੈ ਕਿ ਅਸੀਂ ਇਸ ਸਮਾਜ ਲਈ ਕੁਝ ਵੱਖਰਾ ਕਰੀਏ ਉਹਨਾਂ ਲਈ ਕੁਝ ਨਵਾਂ ਲੈ ਕੇ ਆਈਏ ਉਹਨਾਂ ਨੂੰ ਸਮਾਜ ਦੀ ਮੁੱਖ ਤਾਰਾ ਦੇ ਨਾਲ ਜੋੜਨ ਦੇ ਲਈ ਉਪਰਾਲੇ ਕਰਦੇ ਰਹਿੰਦੇ ਆਂ ਔਰ ਅਸੀਂ 3 ਦਸੰਬਰ ਨੂੰ ਇੱਕ ਮੈਗਾ ਕੈਂਪ ਲਗਾਉਣ ਜਾ ਰਹੇ ਹਾਂ ਆਪਣੇ ਡਿਸੇਬਲ ਭੈਣ ਭਰਾਵਾਂ ਦੇ ਲਈ ਜਿਸ ਦੇ ਵਿੱਚ ਅਸੀਂ ਵੈਸੇ ਤਾਂ ਅਸੀਂ ਜੋ ਅਚੀਵ ਕਰਦੇ ਨੇ ਲੋਕ ਆਪਣੀ ਡਿਸੇਬਿਲਟੀ ਦੇ ਬਾਵਜੂਦ ਵੀ ਸਮਾਜ ਦੇ ਵਿੱਚ ਕੋਈ ਵਿਸ਼ੇਸ਼ ਉਪਰਾਲੇ ਕਰਦੇ ਨੇ ਉਹਨਾਂ ਨੂੰ ਅਸੀਂ ਆਨਰ ਕਰਦੇ ਆ ਹਰ ਸਾਲ ਉਹਨਾਂ ਲਈ ਅਵਾਰਡ ਰੱਖੇ ਜਾਂਦੇ ਨੇ ਉਹਨਾਂ ਨੂੰ ਵੀ ਅਵਾਰਡ ਦੇਣ ਜਾ ਰਹੇ ਆ ਅਸੀਂ ਉਹ ਇੰਸਟੀਚਿਊਸ਼ਨ ਜਿਹੜੇ ਇਹਨਾਂ ਲੋਕਾਂ ਲਈ ਕੰਮ ਕਰ ਰਹੇ ਨੇ ਇਹਨਾਂ ਲੋਕਾਂ ਨੂੰ ਉੱਪਰ ਲੈ ਕੇ ਜਾਣ ਲਈ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਆਨਰ ਕਰਾਂਗੇ ਅਵਾਰਡ ਦੇਵਾਂਗੇ ਔਰ ਉਸ ਤੋਂ ਬਾਅਦ ਇੱਕ ਨਵਾਂ ਐਕਸਪੈਰੀਮੈਂਟ ਕਹਿ ਲਓ ਕਿ ਪਲੇਸਮੈਂਟ ਕੈਂਪ ਇਸ ਰੋਜ਼ਗਾਰ ਕੈਂਪ ਇਹਨਾਂ ਭੈਣ ਭਰਾਵਾਂ ਲਈ ਲਾਵਾਂਗੇ। ਔਰ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਸਾਰੇ ਹੀ ਇਹਨਾਂ ਭੈਣ ਭਰਾਵਾਂ ਨੂੰ ਰਿਕੁਐਸਟ ਕਰਾਂਗੀ ਕਿ ਇਸ ਕੈਂਪ ਦਾ ਹਿੱਸਾ ਬਣੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਕਿਸੇ ਵੀ ਰੋਜ਼ਗਾਰ ਦੇ ਲਈ ਫਿੱਟ ਆਉਂਦੇ ਨੇ ਉਹਨਾਂ ਨੂੰ ਅਸੀਂ ਰੋਜ਼ਗਾਰ ਦੇਣ ਦੀ ਇੱਕ ਕੋਸ਼ਿਸ਼ ਕਰਾਂਗੇ ਉਪਰਾਲਾ ਕਰਾਂਗੇ ਔਰ ਜੇਕਰ ਅਸੀਂ ਇਹਦੇ ਵਿੱਚ ਸਫਲ ਹੁੰਨੇ ਆ ਤਾਂ ਅਸੀਂ ਉਸ ਨੂੰ ਰਿਪੀਟ ਕਰਾਂਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਤੋਂ ਬਾਅਦ ਇਸ ਤੋਂ ਪਹਿਲਾਂ ਵੀ ਅਸੀਂ ਕਰਦੇ ਆਏ ਆ ਪਰ ਇਸ ਵਾਰ ਹੋਰ ਵੱਡੇ ਲੈਵਲ ਤੇ ਕਰਾਂਗੇ ਕਿ ਅਸੀਂ ਕਿਉਂਕਿ ਹੁਨਰ ਕਿਸੇ ਵੀ ਵਿਅਕਤੀ ਦਾ ਹੁਨਰ ਵੀ ਉਸ ਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਸਕਦਾ ਹੈ ਚਾਹੇ ਉਹ ਨੌਕਰੀ ਨਾ ਕਰਕੇ ਆਪਣੇ ਹੁਨਰ ਦੇ ਸਿਰ ਤੇ ਕੋਈ ਰੋਜ਼ਗਾਰ ਕਰਦਾ ਹੈ ਤਾਂ ਉਹਨਾਂ ਨੂੰ ਅਸੀਂ ਲੋਨਸ ਵੀ ਦਿੰਨੇ ਆ ਸੋ ਅਸੀਂ ਲੋਨਸ ਵੀ ਇਸ ਕੈਂਪ ਦੇ ਵਿੱਚ ਉਹਨਾਂ ਨੂੰ ਦੇਣ ਜਾ ਰਹੇ ਹਾਂ ਜਿਹੜੇ ਆਪਣੇ ਹੁਨਰ ਦੇ ਸਿਰ ਤੇ ਕੋਈ ਆਪਣੇ ਸਿਰ ਤੇ ਕੋਈ ਆਪਣਾ ਰੋਜ਼ਗਾਰ ਜਿਹੜਾ ਸ਼ੁਰੂ ਕਰਨਾ ਚਾਹੁੰਦੇ ਆ ਇਸ ਤੋਂ ਬਿਨਾ ਉਹਨਾਂ ਦੇ ਹੈਲਥ ਖਾਸ ਕਰਕੇ ਅਸੀਂ ਫਰੀਦਕੋਟ ਦੇ ਵਿੱਚ ਇਹ ਕੈਂਪ ਲਗਾਉਣ ਜਾ ਰਹੇ ਹਾਂ ਕਿਉਂਕਿ ਮੈਡੀਕਲ ਕਾਲਜ ਹੈ ਔਰ ਸਾਰੇ ਹੀ ਡਿਪਾਰਟਮੈਂਟ ਨਾਲ ਸੰਬੰਧਿਤ ਡਾਕਟਰਸ ਔਰ ਈਵਨ ਐਲੋਪੈਥੀ ਆਯੁਰਵੈਦਿਕ ਹਿਪੋਥੈਥ ਜਿੰਨੇ ਵੀ ਅਲੱਗ-ਅਲੱਗ ਬ੍ਰਾਂਚੇਸ ਮੈਡੀਸਨ ਨਾਲ ਜੁੜੀਆਂ ਹੋਈਆਂ ਉਹਨਾਂ ਨੂੰ ਉੱਥੇ ਬੁਲਾਵਾਂਗੇ ਤਾਂ ਕਿ ਉਹਨਾਂ ਦੀ ਹੈਲਥ ਦੇ ਰਿਲੇਟਡ ਜਾਂ ਕੁਝ ਹੋਰ ਆਲਟਰਨੇਟਿਵ ਜੇ ਅਸੀਂ ਲੱਭ ਸਕਦੇ ਹਾਂ ਕੋਈ ਥੈਰਾਪੀਜ਼ ਦੇ ਨਾਲ ਉਹਨਾਂ ਦੀ ਹੈਲਥ ਦੇ ਵਿੱਚ ਕੋਈ ਸੁਧਾਰ ਕੀਤਾ ਜਾ ਸਕਦਾ ਹੈ ਤਾਂ ਉਹ ਵੀ ਇਸ ਕੈਂਪ ਦਾ ਸੀ ਉਹਨਾਂ ਨੂੰ ਹਿੱਸਾ ਬਣਾਉਣ ਜਾ ਰਹੇ ਆ ਸਾਡੇ ਕੋਲ ਯੂ ਡੀ ਆਈ ਡੀ ਕਾਰਡ ਜਿਹਦੇ ਨਾਲ ਅਸੀਂ ਇਹਨਾਂ ਨੂੰ ਰਜਿਸਟਰ ਕਰਦੇ ਆ ਇੱਕ ਕਾਰਡ ਯੂ ਡੀ ਆਈ ਡੀ ਕਾਰਡ ਹੁੰਦਾ ਜਿਸ ਦੇ ਵਿੱਚ ਸਾਰੇ ਡਿਟੇਲ ਹੁੰਦੀਆਂ ਇਹਨਾਂ ਦੀ ਜਿਹਦੇ ਸਦਕਾ ਉਹ ਕੋਈ ਵੀ ਗਵਰਨਮੈਂਟ ਦਾ ਜਿਹੜੀਆਂ ਸਕੀਮਾਂ ਨੇ ਉਹਨਾਂ ਦਾ ਲਾਭ ਲੈ ਸਕਦੇ ਨੇ ਸੋ ਯੂ ਡੀ ਆਈ ਡੀ ਕਾਰਡਸ ਅਸੀਂ ਤਕਰੀਬਨ ਹਰ ਦਿਵਿਆਂਗ ਵਿਅਕਤੀ ਤੱਕ ਪਹੁੰਚਦਾ ਕੀਤਾ ਹੋਇਆ ਪਰ ਫਿਰ ਵੀ ਅਸੀਂ ਉੱਥੇ ਇਸ ਕੈਂਪ ਦਾ ਹਿੱਸਾ ਰੱਖਾਂਗੇ ਕਿ ਜੇਕਰ ਕਿਸੇ ਨੇ ਆਪਣਾ ਯੂਡੀ ਆਈਡੀ ਕਾਰਡ ਬਣਵਾਉਣਾ ਹੈ ਤਾਂ ਉਹ ਵੀ ਇਸ ਕੈਂਪ ਦੇ ਵਿੱਚ ਹਿੱਸਾ ਲੈਣ ਇਸ ਤੋਂ ਬਾਅਦ ਬਹੁਤ ਸਾਰੀਆਂ ਜਿਵੇਂ ਮੀਟਿੰਗਸ ਦੇ ਵਿੱਚ ਇਹ ਭੈਣ ਭਰਾਵਾਂ ਦੇ ਯੂਨੀਅਨਸ ਆਉਂਦੀਆਂ ਨੇ ਕਿ ਸਾਡੇ ਦਿਵਿਆਂਗ ਜਿਹੜੇ ਬੱਚਿਆਂ ਦੇ ਮਾਪਿਓ ਨਹੀਂ ਜਾਂ ਬੱਚੇ ਦਿਵਿਆਂਗ ਨਹੀਂ ਉਹਨਾਂ ਦੇ ਲਈ ਕੁਝ ਕੀਤਾ ਜਾਵੇ ਸੋ ਅਸੀਂ ਥੋੜੇ ਮਹੀਨੇ ਪਹਿਲਾਂ ਹੀ ਬਹੁਤ ਵੱਡੀ ਪੱਧਰ ਤੇ ਜਿਹੜੀ ਸਪਾਂਸਰਸ਼ਿਪ ਸੀ ਉਹਨਾਂ ਬੱਚਿਆਂ ਨੂੰ ਲਾਉਣੀ ਸ਼ੁਰੂ ਕੀਤੀ ਸੀ ਜਨਾਂ ਦੇ ਪੇਰੈਂਟਸ ਏਬਲ ਨਹੀਂ ਕਮਾ ਨਹੀਂ ਸਕਦੇ ਉਹਨਾਂ ਵਿੱਚ ਖਾਸ ਤੌਰ ਤੇ ਸਾਡੇ ਦਿਵਿਆਂਗ ਭੈਣ ਭਰਾ ਆਉਂਦੇ ਨੇ ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣ ਤਾਂ ਕਿ ਅਸੀਂ ਮੌਕੇ ਤੇ ਉਹਨਾਂ ਨੂੰ ਸਪਾਂਸਰਸ਼ਿਪ ਸਕੀਮ ਦੇ ਅਧੀਨ ਕਵਰ ਕਰਕੇ ਇੱਕ ਬੱਚੇ ਨੂੰ ਅਸੀਂ 4000 ਪੈਨਸ਼ਨ ਜਿਹੜੀ ਹੈ ਸਕਾਲਰਸ਼ਿਪ ਹੈ ਮਹੀਨਾ ਦੀ ਲਗਾਉਣੀ ਹੈ 18 ਸਾਲ ਦੀ ਉਮਰ ਦੇ ਤੱਕ ਸੋ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਇਸ ਫੈਸਿਲਿਟੀ ਦਾ ਲਾਭ ਲੈਣ ਲਈ ਇਸ ਕੈਂਪ ਦੇ ਵਿੱਚ ਪ੍ਰਵੇਸ਼ ਕਰਨ ਲੈ ਕੇ ਆਉਣ ਬੱਚੇ ਹੋਣ ਬਜ਼ੁਰਗ ਹੋਣ ਨੌਜਵਾਨ ਹੋਣ ਮੈਂ ਹਰ ਕੈਟਾਗਰੀ ਦੇ ਦਿਵਿਆਂਗ ਭੈਣ ਭਰਾ ਨੂੰ ਇਸ ਕੈਂਪ ਦੇ ਵਿੱਚ ਆਪਦੇ ਵੱਲੋਂ ਇਨਵਾਈਟ ਕਰਾਂਗੀ ਸਕਿੱਲ ਡਿਵੈਲਪਮੈਂਟ ਅਸੀਂ ਇੱਕ ਨਵਾਂ ਜਿਹੜਾ ਪ੍ਰੋਜੈਕਟ ਵੈਸੇ ਸਕਿੱਲ ਡਿਵੈਲਪਮੈਂਟ ਤੇ ਅਸੀਂ ਪਹਿਲਾਂ ਵੀ ਜ਼ੋਰ ਦਿੰਨੇ ਆ ਕਿ ਅਸੀਂ ਇਹਨਾਂ ਭੈਣ ਭਰਾਵਾਂ ਨੂੰ ਕਿਸ ਤਰ੍ਹਾਂ ਦਾ ਸਕਿੱਲ ਦੇ ਵਿੱਚ ਹੁਨਰ ਦੇ ਵਿੱਚ ਅਸੀਂ ਕਾਮਯਾਬ ਕਰ ਸਕਦੇ ਹਾਂ ਸੋ ਸਕਿੱਲ ਡਿਵੈਲਪਮੈਂਟ ਦਾ ਅਸੀਂ ਇੱਕ ਉੱਥੇ ਕਾਊਂਟਰ ਰੱਖਾਂਗੇ ਜਿੱਥੇ ਇਹਨਾਂ ਦੇ ਅੰਦਰ ਦਾ ਜੋ ਹੁਨਰ ਹੈ ਉਸ ਨੂੰ ਪਛਾਣਿਆ ਜਾਵੇਗਾ ਤੇ ਉਸ ਤੋਂ ਬਾਅਦ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਕਰਵਾ ਕੇ ਸਾਡੀ ਕੋਸ਼ਿਸ਼ ਰਹੇਗੀ ਕਿ ਇਹਨਾਂ ਨੂੰ ਲੋਨਸ ਦੇ ਕੇ ਇਹਨਾਂ ਨੂੰ ਆਪਣੇ ਪੈਰਾਂ 'ਸਰ ਖੜ੍ਹਾ ਕਰੀਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੈਲਫ ਹੈਲਪ ਗਰੁੱਪਸ ਜਿਸ ਤਰ੍ਹਾਂ ਬਣੇ ਹੋਏ ਨੇ ਉਸੇ ਤਰ੍ਹਾਂ ਹੀ ਡਿਸੇਬਲਡ ਭੈਣ ਭਰਾ ਉਹਨਾਂ ਨੂੰ ਵੀ ਇਕੱਠੇ ਕਰਕੇ ਇੱਕ ਗਰੁੱਪਸ ਦੇ ਵਿੱਚ ਉਹਨਾਂ ਨੂੰ ਲੋਨ ਦੇਣ ਦੀ ਪ੍ਰੋਵੀਜ਼ਨ ਰੱਖਾਂਗੇ ਔਰ ਇਹ ਜਲਦੀ ਕਰਾਂਗੇ ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ ਸਟੈਪਸ ਜੋ ਇਹਨਾਂ ਭੈਣ ਭਰਾਵਾਂ ਦੀ ਉਪਤਤੀ ਲਈ ਉਹਨਾਂ ਦੀ ਉન્નਤੀ ਦੇ ਲਈ ਕਰਦੇ ਆਏ ਹਾਂ ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਦਾ ਬੈਕਲੌਗ ਕਲੀਅਰ ਕੀਤਾ ਜਾਵੇ। ਔਰ ਅਸੀਂ ਕਾਫੀ ਮਿਹਨਤ ਕਰਕੇ ਪੂਰਾ ਬੈਕਲੌਗ ਸਾਰੇ ਡਿਪਾਰਟਮੈਂਟਸ ਦਾ ਤਕਰੀਬਨ 2000 ਦੇ ਕਰੀਬ ਇਹ ਪੋਸਟਾਂ ਜਿਹੜੀਆਂ ਪਈਆਂ ਸੀ ਉਹ ਇਕੱਠੀਆਂ ਕੀਤੀਆਂ ਔਰ ਉਹਨਾਂ ਨੂੰ ਭਰਨ ਦੇ ਲਈ ਵੀ ਐਸਐਸ ਬੋਰਡ ਨੂੰ ਦਿਸ਼ਾ ਨਿਰਦੇਸ਼ ਵੀ ਦਿੱਤੇ ਹੋਏ ਨੇ। ਔਰ ਪੰਜਾਬ ਸਰਕਾਰ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਬੈਕਲੌਗ ਵੀ ਅਸੀਂ ਜਲਦੀ ਕਲੀਅਰ ਕਰ ਦੇਵਾਂਗੇ। ਦੂਸਰਾ ਜਿਹੜਾ ਗੱਲ ਮੈਂ ਕਰਾਂ ਕਿ ਪੰਜਾਬ ਦੇ ਵਿੱਚ ਅਹਿਮ ਰੋਲ ਨਿਭਾਰੀਆਂ ਔਰਤਾਂ ਔਰਤਾਂ ਦੇ ਲਈ ਕੁਝ ਵਿਸ਼ੇਸ਼ ਕਰਨ ਦੇ ਲਈ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਕਿਹਾ ਸੀ ਕਿ ਪਿੰਡਾਂ ਚੋਂ ਸਰਕਾਰ ਚੱਲੇਗੀ ਸਰਕਾਰ ਤੁਹਾਡੇ ਦਵਾਰ ਜਾਏਗੀ ਸੋ ਉਹੀ ਕਨਸੈਪਟ ਨੂੰ ਲੈਂਦੇ ਹੋਏ ਅਸੀਂ ਕੈਂਪਾਂ ਦੇ ਰੂਪ ਵਿੱਚ ਜਿਹੜੀਆਂ ਸੇਵਾਵਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਤੋਂ ਪਹਿਲਾਂ ਮੈਂ ਡਿਸੇਬਲਡ ਭੈਣ ਭਰਾਵਾਂ ਦੀ ਗੱਲ ਕੀਤੀ ਹੁਣ ਮੈਂ ਔਰਤਾਂ ਦੀ ਗੱਲ ਕਰਾਂਗੀ ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ ਦੋ ਤਰੀਕ ਤੋਂ 2 ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਮੁਕਸਰ ਜ਼ਿਲ੍ਹੇ ਤੋਂ ਇੱਕ ਕੈਂਪ ਸ਼ੁਰੂ ਕੀਤਾ ਜਾਵੇਗਾ ਖਾਸ ਤੌਰ ਤੇ ਔਰਤਾਂ ਦੀ ਸਿਹਤ ਸੁਰੱਖਿਆ ਤੇ ਔਰਤਾਂ ਦੇ ਰੋਜ਼ਗਾਰ ਦੀ ਗੱਲ ਕਰਨਗੇ ਇਹ ਕੈਂਪ ਅਸੀਂ ਜ਼ਿਆਦਾਤਰ ਔਰਤਾਂ ਕਿਉਂਕਿ ਸਾਡੀਆਂ ਬਹੁਤੀਆਂ ਔਰਤਾਂ ਕਈ ਵਾਰੀ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਸਿਹਤ ਦੇ ਰਿਲੇਟਿਡ ਕੋਈ ਪ੍ਰੋਬਲਮ ਚੱਲ ਰਹੀ ਹੈ ਅਸੀਂ ਕਿੱਥੇ ਜਾ ਕੇ ਦਿਖਾਉਣਾ ਸੋ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਖਾਸ ਕਰਕੇ ਕੈਂਸਰ ਦੀ ਪ੍ਰੋਬਲਮ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ oral cancer breast cancer cervical cancer ਜਿਹਦੇ ਨਾਲ ਅਕਸਰ ਔਰਤਾਂ ਸ਼ਿਕਾਰ ਹੋ ਜਾਂਦੀਆਂ ਔਰ ਐਗਜ਼ਾਮਨ ਵੀ ਨਹੀਂ ਕਰਾਉਣ ਜਾਂਦੀਆਂ ਘਰ ਹੀ ਬੈਠੀਆਂ ਰਹਿੰਦੀਆਂ ਕਈ ਵਾਰੀ ਸ਼ਰਮ ਦੇ ਮਾਰੇ ਹੀ ਨਹੀਂ ਜਾਂਦੀਆਂ ਐਗਜ਼ਾਮਨ ਕਰਾਉਣ ਸੋ ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ ਬੇਸਿਕਲੀ ਹੈਲਥ ਨੂੰ ਮੂਰੇ ਰੱਖ ਕੇ ਅਸੀਂ ਕੈਂਸਰ ਡਾਇਗਨੋਸਿਸ ਤੇ ਜ਼ੋਰ ਪਾ ਕੇ ਅਸੀਂ ਸਾਰੇ ਡਾਕਟਰਸ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਤੇ ਉਹਨਾਂ ਦੀ ਜਿਹੜੀ ਸਕਰੀਨਿੰਗ ਕਰਾਂਗੇ ਕਿ ਕਿਤੇ ਕੋਈ ਔਰ ਇਸ ਭਿਆਨਕ ਬਿਮਾਰੀ ਵੱਲ ਤਾਂ ਨਹੀਂ ਜਾ ਰਹੀ ਦੂਸਰੀ ਗੱਲ ਮੈਂ ਕਰਾਂਗੀ ਸਾਡੀਆਂ ਐਡੋਲਸੈਂਟ ਬੱਚੀਆਂ ਦੀ ਜਿਹੜੀਆਂ ਸਕੂਲ ਜਾਣ ਵਾਲੀਆਂ ਬੱਚੀਆਂ ਨੇ ਯੰਗ ਬੱਚੀਆਂ ਨੇ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਇਹ ਬੱਚੀਆਂ ਆਪਣੇ ਪੇਰੈਂਟਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਟੀਚਰਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ ਸੋ ਅਸੀਂ ਇਹ ਸੁਨੇਹੇ ਲਗਾਏ ਔਰ ਤੁਹਾਡੇ ਜ਼ਰੀਏ ਮੈਂ ਸੁਨੇਹਾ ਲਗਾਉਣਾ ਚਾਹਾਂਗੀ ਸਾਰੇ ਪੇਰੈਂਟਸ ਨੂੰ ਮਾਵਾਂ ਨੂੰ ਕਿ ਆਪਣੀਆਂ ਬੱਚੀਆਂ ਨੂੰ ਵੀ ਇਸ ਕੈਂਪ ਚ ਲੈ ਕੇ ਆਉਣ ਉਹਨਾਂ ਨੂੰ ਮੈਂਸਚੂਅਲ ਹਾਈਜਨ ਬਾਰੇ ਉਹਨਾਂ ਨੂੰ ਐਡੋਲਸੈਂਟ ਏਜ ਵਿੱਚ ਹੋਣ ਵਾਲੀਆਂ ਬਿਮਾਰੀਆਂ ਯੂਰੀਨਰੀ ਟ੍ਰੈਕਟ ਇਨਫੈਕਸ਼ਨ ਜਿਹਦੇ ਬਾਰੇ ਬੱਚੀਆਂ ਦੱਸਦੀਆਂ ਵੀ ਨਹੀਂ ਆ ਕੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਅਸੀਂ ਚੈੱਕਅਪ ਕਰਾਂਗੇ ਖਾਸ ਤੌਰ ਤੇ ਅਨੀਮੀਆ ਨਾਲ ਗ੍ਰਸਤ ਪੰਜਾਬ ਦੀਆਂ ਔਰਤਾਂ ਅਸੀਂ ਸਪੈਸ਼ਲਿਸ ਆਲਵੀ ਇਹਦੇ ਤੇ ਕਾਫੀ ਡਿਟੇਲ ਦੇ ਵਿੱਚ ਮੀਟਿੰਗ ਕਰਕੇ ਇੱਕ ਕੈਂਪੇਨ ਸ਼ੁਰੂ ਕਰਾਈ ਸੀ ਕਿ ਹਰ ਬੁੱਧਵਾਰ ਦੇ ਵਿੱਚ ਦਿਨ ਜਿਹੜਾ ਅਨੀਮੀਆ ਡੇ ਮਨਾਇਆ ਜਾਏਗਾ ਬੇਸਿਕਲੀ ਅਨੀਮੀਆ ਰਿਮੂਵਲ ਇਰਾਡੀਕੇਸ਼ਨ ਡੇ ਤਾਂ ਕਿ ਅਸੀਂ ਔਰਤਾਂ ਦਾ ਹਰ ਆਂਗਣਵੜੀ ਸੈਂਟਰ ਦੇ ਵਿੱਚ ਹੀਮੋਗਲੋਬਿਨ ਚੈੱਕ ਕੀਤਾ ਜਾਵੇ ਉਹਨਾਂ ਦਾ ਅਨੀਮੀਆ ਦਾ ਕੌਜ਼ ਲੱਭਿਆ ਜਾਵੇ ਕਿਉਂਕਿ ਅਦਰਵਾਈਜ਼ ਪੰਜਾਬ ਖਾਣ-ਪੀਣ ਦੇ ਮਾਮਲੇ 'ਚ ਬਹੁਤ ਵਧੀਆ ਗਿਣਿਆ ਜਾਂਦਾ ਹੈ ਪਰ ਸਾਡੀਆਂ ਜੋ ਡਾਟਾ ਦੱਸਦਾ ਜੋ ਐਨਾਲਿਸਿਸ ਦੱਸਦਾ ਕਿ ਸਾਡੀਆਂ ਬੱਚੀਆਂ ਸਾਡੀਆਂ ਔਰਤਾਂ ਲਗਾਤਾਰ ਅਨੀਮੀਆ ਗ੍ਰਸਤ ਪਾਈਆਂ ਜਾਂਦੀਆਂ ਸੋ ਅਨੀਮੀਆ ਨੂੰ ਅਸੀਂ ਖਾਸ ਤੌਰ ਤੇ ਇਹਨਾਂ ਕੈਂਪਾਂ ਦੇ ਵਿੱਚ ਕਵਰ ਕਰਾਂਗੇ ਉਸ ਤੋਂ ਬਾਅਦ ਰੋਜ਼ਗਾਰ ਕੈਂਪ ਅਸੀਂ ਔਰਤਾਂ ਲਈ ਵੀ ਇਸ ਕੈਂਪ ਦਾ ਹਿੱਸਾ ਬਣਾਵਾਂਗੇ ਰੋਜ਼ਗਾਰ ਨੂੰ ਇਸ ਤੋਂ ਪਹਿਲਾਂ ਵੀ 2-3 ਮਹੀਨੇ ਪਹਿਲਾਂ ਅਸੀਂ 4 ਜ਼ਿਲ੍ਹਿਆਂ ਦੇ ਵਿੱਚ ਸਿਰਫ ਔਰਤਾਂ ਲਈ ਰੋਜ਼ਗਾਰ ਕੈਂਪ ਲਗਾਏ ਸੀ ਪਲੇਸਮੈਂਟ ਕੈਂਪ ਔਰ 1500 ਤਕਰੀਬ ਸਾਡੀਆਂ ਬੱਚੀਆਂ 4 ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ ਸੀ ਸੋ ਮੇਰਾ ਮਤਲਬ ਇਹੀ ਹੈ ਕਿ ਅਸੀਂ ਔਰਤਾਂ ਦੀ ਇੰਪਾਵਰਮੈਂਟ ਦੇ ਲਈ ਔਰਤਾਂ ਦੇ ਸ਼ਕਤੀਕਰਨ ਦੇ ਲਈ ਭਾਵੇਂ ਉਹ ਸਿਹਤ ਪੱਖੋਂ ਲੈ ਲਈਏ ਭਾਵੇਂ ਉਹ ਰੋਜ਼ਗਾਰ ਪੱਖੋਂ ਲੈ ਲਈਏ ਇਹ ਵਿਸ਼ੇਸ਼ ਉਪਰਾਲਾ ਜਿਹੜਾ ਉਹ ਕੈਂਪਾਂ ਰਾਹੀਂ ਕਰਨ ਜਾ ਰਹੇ ਆਂ ਔਰ ਇਸ ਤੋਂ ਵੱਧ ਜਿਹੜੀ ਮੈਂ ਗੱਲ ਕਰਾਂਗੀ ਕਿ ਬਹੁਤ ਸਾਰੀਆਂ ਸਕੀਮਾਂ ਵਮਨ ਐਂਡ ਚਾਈਲਡ ਡਵੈਲਪਮੈਂਟ ਡਿਪਾਰਟਮੈਂਟ ਵੱਲੋਂ ਔਰਤਾਂ ਦੀ ਸੁਰੱਖਿਆ ਦੇ ਲਈ ਔਰਤਾਂ ਦੀ ਸਿਹਤ ਦੇ ਲਈ ਚਲਾਈਆਂ ਜਾ ਰਹੀਆਂ ਪਰ ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਸੋ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਉੱਥੇ ਬੁੱਕਲੇਟਸ ਜਾਂ ਪੈਂਫਲੈਟਸ ਦੇ ਤੌਰ ਤੇ ਉਹਨਾਂ ਨੂੰ ਜੋ ਮੈਨਸਟ੍ਰੂਅਲ ਹਾਈਜੀਨਰੀ ਰੋਡਕਟਿਵ ਹੈਲਥ ਹੈ ਉਹਦੇ ਬਾਰੇ ਇਹ ਪੈਂਫਲੈਟ ਜਿਹੜੇ ਬੱਚੀਆਂ ਨੂੰ ਵੰਡੇ ਜਾਣ ਔਰ ਜੋ ਉਹਨਾਂ ਦੀ ਸੁਰੱਖਿਆ ਲਈ ਸਕੀਮਾਂ ਚ ਚਲਾਈਆਂ ਜਾ ਰਹੀਆਂ ਨੇ ਖਾਸ ਤੌਰ ਤੇ ਸਖੀ ਵਨ ਸਟਾਪ ਸੈਂਟਰ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਦੇ ਅੰਦਰ ਇੱਕ ਸਖੀ ਵਨ ਸਟਾਪ ਸੈਂਟਰ ਖੋਲਿਆ ਗਿਆ ਹੈ ਜਿਸ ਤੇ ਵਿੱਚ ਔਰਤਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਕੋਈ ਤਸ਼ੱਦਦ ਹੁੰਦਾ ਹੈ ਕੋਈ ਮਾੜੀ ਘਟਨਾ ਹੁੰਦੀ ਹੈ ਤਾਂ ਇਮੀਡੀਏਟਲੀ ਜਾ ਕੇ ਜਿੱਥੇ ਥਾਣਿਆਂ ਦੇ ਵਿੱਚ ਜਾਣ ਤੋਂ ਸਾਡੀਆਂ ਭੈਣਾਂ ਸਾਡੀਆਂ ਮਾਵਾਂ ਗੁਰੇਜ਼ ਕਰਦੀਆਂ ਨੇ ਡਰਦੀਆਂ ਨੇ ਉਹ ਹਸਪਤਾਲ ਦੇ ਵਿੱਚ ਸਖੀ ਸੈਂਟਰ ਹੈ ਜਿਸ ਤੇ ਵਿੱਚ ਜਾ ਕੇ ਉਹ ਆਪਣੀ ਗੱਲ ਰੱਖ ਸਕਦੀਆਂ ਨੇ ਜਿੱਥੇ ਉਹਨਾਂ ਨੂੰ ਕਾਨੂੰਨੀ ਸਹਾਇਤਾ ਵੀ ਮਿਲਦੀ ਹੈ ਪੁਲਿਸ ਸਹਾਇਤਾ ਵੀ ਮਿਲਦੀ ਹੈ ਔਰ ਟ੍ਰੀਟਮੈਂਟ ਵੀ ਮਿਲਦਾ ਸਾਰਾ ਕੁਝ ਫਰੀ ਦਿੱਤਾ ਜਾਂਦਾ ਹੈ ਸੋ ਇਹ ਚੀਜ਼ ਇਸ ਤੋਂ ਬਿਨਾ ਸਾਡੇ ਕੋਲ ਜ਼ਿਲ੍ਹਿਆਂ ਦੇ ਵਿੱਚ ਅਸੀਂ ਡਿਸਟ੍ਰਿਕਟ 허ਬ ਸ਼ੁਰੂ ਕੀਤੇ ਨੇ ਥੋੜੀ ਦੇਰ ਪਹਿਲਾਂ ਜਿਹਦੇ ਵਿੱਚ ਸਾਡੀ ਟੀਮ ਬੱਚਿਆਂ ਨੂੰ ਔਰਤਾਂ ਨੂੰ ਉਹਨਾਂ ਨਾਲ ਰਿਲੇਟਡ ਸਕੀਮਾਂ ਬਾਰੇ ਦੱਸਦੀ ਹੈ ਉਹਨਾਂ ਨੂੰ ਕਿੱਥੇ ਰੋਜ਼ਗਾਰ ਮਿਲ ਸਕਦਾ ਹੈ ਕਿੱਥੇ ਉਹਨਾਂ ਨੂੰ ਅੱਗੋਂ ਗਾਈਡ ਕਰਨਾ ਈਵਨ ਫਾਰਮ ਤੱਕ ਵੀ ਭਰ ਕੇ ਦਿੰਦੀ ਹੈ ਇਹ ਟੀਮ ਸੋ ਉਹਦੇ ਬਾਰੇ ਅਸੀਂ ਜਾਣਕਾਰੀ ਉਹਨਾਂ ਕੈਂਪਾਂ ਰਾਹੀਂ ਆਪਣੀਆਂ ਔਰਤਾਂ ਤੱਕ ਪਹੁੰਚਾਵਾਂਗੇ ਇਸ ਤੋਂ ਬਿਨਾ ਅਸੀਂ ਹੈਲਥ ਡਿਪਾਰਟਮੈਂਟ ਐਜੂਕੇਸ਼ਨ ਡਿਪਾਰਟਮੈਂਟ ਸਕਿੱਲ ਡਿਵੈਲਪਮੈਂਟ ਡਿਪਾਰਟਮੈਂਟ ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਔਰਤਾਂ ਦੇ ਹੱਕਾਂ ਦੀ ਗੱਲ ਕਰਾਂਗੇ ਇਹਨਾਂ ਕੈਂਪਾਂ ਦੇ ਰਾਹੀਂ ਔਰਤਾਂ ਦੀ ਸੇਤ ਦੀ ਗੱਲ ਕਰਾਂਗੇ ਔਰਤਾਂ ਦੀ ਸੁਰੱਖਿਆ ਦੀ ਗੱਲ ਕਰਾਂਗੇ ਤੇ ਇਸ ਤੋਂ ਬਿਨਾ ਮੈਂ ਕਹਿਣਾ ਚਾਹਾਂ ਕਿ ਇੱਕ ਹੈਲਪਲਾਈਨ ਨੰਬਰ ਹੈ ਸਾਡਾ 181 ਔਰਤਾਂ ਦੇ ਲਈ ਜਿੱਥੇ ਕਿ ਔਰਤਾਂ ਦੀ ਮੁਸ਼ਕਲ ਸੁਣੀ ਜਾਂਦੀ ਹੈ ਥੋੜੀ ਦੇਰ ਵੀਕ ਜ਼ਰੂਰ ਰਿਆ ਸੀ ਪਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਰਤੀ ਕਰਕੇ ਇਸ ਨੰਬਰ ਨੂੰ ਹੋਰ ਸਟਰੋਂਗ ਕਰਨ ਜਾ ਰਹੇ ਹਾਂ ਔਰ ਤਕਰੀਬਨ 5000 ਸ਼ਿਕਾਇਤਾਂ ਜਿਹੜੀਆਂ ਹਰ ਮਹੀਨੇ ਇੱਥੇ ਸੌਰਟ ਆਊਟ ਕੀਤੀਆਂ ਜਾਂਦੀਆਂ ਨੇ ਔਰਤਾਂ ਦੇ ਰਿਲੇਟਡ ਸੋ 181 ਨੂੰ ਮੈਂ ਕਹਾਂਗੀ ਕਿ ਤੁਹਾਡੇ ذریعے ਔਰ ਇਹਨਾਂ ਕੈਂਪਾਂ ਦੇ ذریعے ਅਸੀਂ ਹਰ ਇੱਕ ਔਰਤ ਤੱਕ ਪਹੁੰਚਾਵਾਂਗੇ ਕਿ ਇੱਕ ਨੰਬਰ ਹੈ ਪੰਜਾਬ ਦੇ ਵਿੱਚ ਜਿਹੜਾ ਥੋੜੀ ਸਹਾਇਤਾ ਕਰ ਸਕਦਾ ਹੈ ਕਿਸੇ ਤਰ੍ਹਾਂ ਦੀ ਵੀ ਸਹਾਇਤਾ ਕਰ ਸਕਦਾ ਹੈ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਔਰਤਾਂ ਦੇ ਲਈ ਤੇ ਸਾਡੇ ਡਿਸੇਬਲ ਭੈਣ ਭਰਾਵਾਂ ਦੇ ਲਈ ਇੱਕ ਵਿਲੱਖਣ ਕੈਂਪ ਸ਼ੁਰੂ ਕਰਨ ਜਾ ਰਹੇ ਹਾਂ ਬਹੁਤ ਬਹੁਤ ਧੰਨਵਾਦ ਇਸ ਦੇ ਰਿਲੇਟਡ ਤੁਹਾਨੂੰ ਕੋਈ ਵੀ ਮੈਂ ਗੁਜ਼ਾਰਿਸ਼ ਕਰਾਂਗੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਪੁੱਛ ਸਕਦੇ ਹੋ